ਪੰਜਾਬੀ ਸੱਭਿਆਚਾਰ ਦੀ ਗੱਲ ਕਰੀਏ ਤੇ ਪੰਜਾਬ ਦੇ ਸੱਭਿਆਚਾਰ ਨੂੰ ਸਦੀਆਂ ਤੋਂ ਲੋਕ ਜਾਣਦੇ ਨੇ ਵਰਲਡ ਲੈਵਲ ਤੇ ਹੁਣ ਪੰਜਾਬੀ ਮਸ਼ਹੂਰ ਨੇ ਪੰਜਾਬ ਦਾ ਪੰਗੜਾ ਤੇ ਗਿੱਧਾ ਅਤੇ ਲੋਕ ਗੀਤ ਪ੍ਰਚਲਿਤ ਨੇ ਪਰ ਅੱਜ ਇੱਕ ਐਸੀ ਸ਼ਖਸੀਅਤ ਨਾਲ ਤੁਹਾਨੂੰ ਮਿਲਾਨ ਜਾ ਰਹੇ ਹਾਂ ਜਿਹਨੂੰ ਮੈਂ ਜੇਕਰ ਕਵਾਂ ਕਿ ਪੰਘੜੇ ਦੀ ਚੱਲਦੀ ਫਿਰਦੀ ਅਕੈਡਮੀ ਹੈ ਜਾਂ ਪੰਘੜੇ ਦੇ ਬਾਬਾ ਬੋੜ ਕਹ ਲਈਏ ਇਹ ਵੀ ਕਹਿਣਾ ਗਲਤ ਨਹੀਂ ਹੋਏਗਾ ਤਸਵੀਰਾਂ ਸਾਂਝੀਆਂ ਕਰ ਦਿੰਨੇ ਆ ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਆ ਬਟਾਲੇ ਦੇ ਨਜ਼ਦੀਕ ਪਿੰਡ ਖੋਖਰ ਫੌਜੀਆਂ ਉਹਨਾਂ ਦੇ ਕਮਰੇ ਦੇ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਇਹ ਜਿੰਨੇ ਤੁਸੀਂ ਇਨਾਮ ਦੇਖ ਰਹੇ ਹੋ ਸਰਦਾਰ ਹਰਪ੍ਰੀਤ ਸਿੰਘ ਮਾਸਟਰ ਸਾਹਿਬ ਉਹਨਾਂ ਨੇ ਭੰਗੜੇ ਦੇ ਵਿੱਚ ਨਾਮ ਨਖਟਿਆ ਇਹ ਸਾਰੇ ਇਨਾਮ ਉਹਨਾਂ ਨੇ ਜਿੱਤੇ ਹਨ ਆਓ ਬੜੇ ਮਾਣ ਨਾਲ ਸਾਡੇ ਚੈਨਲ ਵੱਲੋਂ ਅੱਜ ਉਹਨਾਂ ਨੂੰ ਤੁਹਾਡੇ ਮੈ ਰੂਬਰੂ ਕਰ ਰਹੇ ਹਾਂ ਇੱਕ ਜ਼ਿੰਦਗੀ ਤੇ ਪੰਛੀ ਝਾਤ ਮਾਰਾਂਗੇ 87 ਸਾਲ ਦੀ ਉਮਰ ਹੈ ਜੇ ਗੱਲ ਕਰਾਂ ਤੇ ਇੱਕ ਸਦੀ ਹੋ ਜਾਂਦੀ ਹੈ ਇੱਕ ਸਦੀ ਤੋਂ ਪਹਿਲਾਂ ਭੰਗੜੇ ਦਾ ਰੂਪ ਕਿਹੋ ਜਿਹਾ ਸੀ ਉਹਨਾਂ ਭੰਗੜਾ ਕਿੱਥੇ ਵੇਖਿਆ ਕਿਦਾਂ ਸ਼ੁਰੂ ਕੀਤਾ ਤੇ ਹੁਣ ਉਹ ਕੀ ਕੁਝ ਕਰ ਰਹੇ ਨੇ ਤੇ ਕੀ ਕੋਈ ਕਰਨਾ ਚਾਹੁੰਦੇ ਨੇ ਗੱਲਬਾਤ ਕਰਾਂਗੇ ਸਸਕਲ ਜੀ ਸਰਦਾਹ ਭਜਨ ਸਿੰਘ ਜੀ ਸਭ ਤੋਂ ਪਹਿਲਾਂ ਨਿੱਘਾ ਸਵਾਗਤ ਹੈ ਬਹੁਤ ਸਾਰੀਆਂ ਵਧਾਈਆਂ ਕਿਉਂਕਿ ਪੰਜਾਬ ਦੇ ਇਸ ਕਲਚਰ ਨੂੰ ਤੁਸੀਂ ਉਹਨੂੰ ਵਰਲਡ ਲੈਵਲ ਤੇ ਇੱਕ ਵੱਖਰੀ ਪਛਾਣ ਦਿੰਦੀ ਏ ਕੀ ਕਹਿਣਾ ਚਾਹੁੰਦੇ ਹੋ ਸਭ ਤੋਂ ਪਹਿਲਾਂ ਸਵਾਲ ਮੇਰਾ ਇਹੀ ਹੈ ਕਿ 87 ਸਾਲ ਪਹਿਲਾਂ ਦੀ ਗੱਲ ਕਰਾਂ ਤੇ ਭੰਗੜਾ ਟਾਵਾ ਟਾਵਾ ਕੋਈ ਪਾਉਂਦਾ ਸੀ ਕਿੱਥੇ ਤੁਸੀਂ ਭੰਗੜਾ ਵੇਖਿਆ ਤੇ ਕਿੱਥੋਂ ਤੁਹਾਨੂੰ ਚਿਟਕ ਲੱਗੀ ਮੇਰੀ ਉਮਰ 7 ਸਾਲ ਦੀ ਸੀ ਉਦੋਂ ਜਦੋਂ ਪਹਿਲੇ ਭੰਗੜਾ ਵੀ ਵੇਖਿਆ ਅਸੀਂ ਜੋ ਭਾਰਤੀ ਵੰਡ ਹੋਈ ਆ ਅਸੀਂ ਉਸ ਪੰਜਾਬ ਚ ਇਸ ਪੰਜਾਬ ਚ ਆ ਗਏ ਇਹ ਪੰਗੜਾ ਉਦੋਂ ਪੰਜਾਬੀ ਉਸ ਪੰਜਾਬ ਚ ਖਾਸ ਕਰਕੇ ਜ਼ਿਲ੍ਹਾ ਗੁਰਦਾਸਪੁਰ ਦੇ ਏਰੀਆ ਤੇ ਗੁਰਦਾਸਪੁਰ ਦਾ ਏਰੀਆ ਤੇ ਸਿਆਲਕੋਟ ਦੇ ਏਰੀਆ ਸਿਆਲਕੋਟ ਦਾ ਏਰੀਆ ਉਹ ਜਹ ਜਿਹੜਾ ਜੰਮੂ ਦੇ ਨਾਲ ਲੱਗਦਾ ਜੰਮੂ ਵਿੱਚ ਅਲੱਗ ਜਿਹਾ ਪੰਗੜਾ ਮਿਲਦਾ ਸੀ ਬਾਕੀ ਪੰਗੜਾ ਪੂਰੇ ਪੰਜਾਬ ਕਿਤੇ ਨਹੀਂ ਸੀਗਾ ਬਾਕੀ ਪੰਗੜਾ ਤੇ ਗੁਰਦਾਸਪੁਰ ਏਰੀਆ ਚ ਸੀਗਾ ਤੇ ਚਾਰ ਥਾਈ ਉੱਥੇ ਪਾਕਿਸਤਾਨ ਚ ਮੇਲੇ ਲੱਗਦੇ ਸਨ ਹੋਰ ਦੰਤਵੀ ਵਸਾਖੀ ਤੇ ਭੰਗੜੇ ਵਸਾਖੀ ਦੇ ਸਾਲ ਮੀਨਾ ਭੰਗੜੇ ਪਾਉਨੇ ਤੇ ਅਖੀਰ ਵਸਾਖੀ ਵਾ ਦਿਨ ਆ ਕੇ ਮੇਲੇ ਚ ਭੰਗੜਾ ਪਾਉਣਾ ਜਿੱਥੇ ਮੇਲਾ ਲੱਗਦਾ ਸੀ ਮੈਂ ਗਜ਼ਾਫਰ ਦੀ ਗੱਲ ਕਰੀਏ ਤੇ ਗਜ਼ਾਫਰ ਚਾਰ ਇਹ ਸ਼ਹਿਰ ਪਿੰਡ ਸਨ ਜਾਂ ਦੇਰਿਆਂ ਸਨ ਜਿੱਥੇ ਭੰਗੜਾ ਪਈਦਾ ਸੀ ਇੱਕ ਦੇਰ ਬਾਅਦ ਆ ਨਕ ਧਾਰਿਆਵਾਂ ਲੱਗੇ ਮੇਲ ਲੇਲ ਪਿੰਡ ਇੱਕ ਮਨਤਾਈ ਪਡੋਰੀ ਇੱਕ ਇਥੇ ਨੰਨ ਤੇ ਚੌਸਾ ਹੀ ਭੰਗੜੇ ਪਈਦੇ ਸਨ ਮੇਲੇ ਵਾਂ ਸਨ ਖਾਸ ਕਰਕੇ ਵਸਾਖੀ ਵਾਂ ਸਨ ਸਾਰਾ ਸਾਰੀ ਰਾਤ ਨੂੰ ਲੁਕਾ ਭੰਗੜੇ ਪਾਉਂਦੇ ਰਹਿਣਾ ਤਖੀਰ ਉਹਨਾਂ ਜਨਾਂ ਚ ਜਾ ਕੇ ਮੇਲੇ ਦੇ ਭੰਗੜਾ ਪਾਉਗੇ ਤੇ ਉਸੇ ਭੰਗੜਾ ਖਤਮ ਹੋ ਜਾਣਾ ਅਗਰ ਫਿਰ ਨ ਕਣਕਾਂ ਵਾਲੀ ਸ਼ੁਰੂ ਹੋਣੀ ਆ ਕਣਕਾਂ ਵਰਜ ਸ਼ੁਰੂ ਹੋਗੇ ਇਹ ਭੰਗੜਾ ਉਸ ਇਸ ਸਾਥ ਨੇਵਰਸੀ ਹੁੰਦਾ ਉਸ ਤੋਂ ਬਾਅਦ ਭੰਗੜਾ ਪਿੰਡਾਂ ਚੌਕ ਆ ਜਾਂਦਾ ਸ਼ੁਰੂ ਆ ਉਹ ਹੀ ਮਨੋਰਟੀ ਭੰਗੜਾ ਤੇ ਉਹਨਾਂ ਭਰਾ ਚਾਰੇ ਸਨ ਤਿੰਨ ਚਾਰੇ ਭਰਾ ਇੱਕ ਸੀਆਲਾ ਰਾਣਾ ਸੀਗਾ ਚਮਨ ਲਾਲ ਰਾਣਾ ਉਹ ਸਾਖੜੀ ਜੀ ਦਾ ਸੀ ਲੇਕਿਨ ਹੈ ਉਹ ਤਪਸੂ ਵਾਲੇ ਬੈਠੇ ਸਨ ਤੇ ਉਹਨਾਂ ਸ਼ੁਰੂ ਕੀਤਾ ਭੰਗੜਾ ਸਟੇਜ ਦਾ ਪਹਿਲਾਂ ਸਟੇਜ ਤੇ ਭੰਗੜਾ ਦੀ ਸੀ ਮਿੰਦਾ ਕੋਈ ਦੱਸਦੇ ਨੇ ਕੋਈ ਸਮਾਂ ਹੋਵੇ ਤਾਂ ਕੋਈ ਮਿਸਟਰੀ ਜਿਹਾ ਇੱਕ ਰਜੂ ਸਿੱਖ ਰਜਮਣ ਸੀ ਉਹਨਾਂ ਭੰਗੜਾ ਸ਼ੁਰੂ ਕੀਤਾ ਸੀਗਾ ਪਰ ਉਹਨਾਂ ਕਾਸਟਮ ਨਹੀਂ ਸੀ ਕੋਈ ਯੋ ਨਹੀਂ ਉਹਨਾਂ ਪੀਟੀ ਦੱਸੀ ਭੰਗੜਾ ਸ਼ੁਰੂ ਕੀਤਾ ਸੀ ਉਹ 10 15 ਮਿੰਟ ਭੰਗੜਾ ਪਾਣਾ ਪੀਟੀ ਦੱਸੀ ਪਾਣਾ ਕਾਸਟਮ ਬਾਅਦ ਚਾਹੀਦਾ ਬੇਸਿਕਲੀ ਕਾਸਟਮ ਜਿਹੜਾ ਹੁਣ ਚੱਲਦੀ ਹੈ ਇਹ ਪਗੜੀ ਕਾਸਟਮ ਹੈ ਜੀ ਪਗੜੀ ਆਮ ਲੋਕ ਜੇ ਜੋ ਕਪੜੇ ਬੰਨਣਾ ਚਾਦਰੇ ਖੁੱਲੇ ਚਾਦਰੇ ਤੇ ਕਮੀਜ਼ ਗੋਲ ਮਤਲਬ ਕਲਰ ਕਲਰ ਜਾਂ ਕਦਰਾਂ ਨਹੀਂ ਕਰ ਲੋ ਉੱਤੇ ਆਮ ਜੈਕਟ ਜਿਹੜੀ ਤੇ ਆਮ ਦੀ ਹੁੰਦੀ ਆ ਪਰ ਉਹ ਜਦੋਂ ਭੰਗੜਾ ਪਈਦਾ ਸੀ ਨਾ ਤੇ ਵਜ਼ਾਕੀ ਆ ਉਹ ਤੇ ਗਰਮੀ ਬਹੁਤ ਹੁੰਦੀ ਜੈਕਟ ਪਹਿਂਦੀ ਨਹੀਂ ਉਹ ਤਾਂ ਉਹ ਤਾਂ ਆਮ ਭੰਗੜਾ ਬੰਨਦੇ ਕਈ ਨਗੇ ਪਿੰਡੀ ਬੰਗੜਾ ਪਾਉਂਦੇ ਹਣ ਕਿਉਂਕਿ ਤਾਂ ਟਾਈਮ ਕੋਈ ਨਹੀਂ ਸੀ ਉਹਦਾ ਹੁਣ ਤਾਂ 10 ਟਾਈਮ 8 ਮਿੰਟ ਤੇ ਟਾਈਮ 10 ਮਿੰਟ ਚਾਹੀਦਾ ਕੋਈ ਟਾਈਮ ਨਹੀਂ ਖੁੱਲਾ ਬੰਗੜਾ ਇਹ ਤਾਂ ਮਰਜ਼ੀ ਪਾਈ ਜਾਂਦੇ ਨੇ ਸਰਦਾਰ ਭੰਸੇ ਸਿੰਘ ਜੀ ਪਾਕਿਸਤਾਨ ਚ ਤੁਹਾਡਾ ਜਨਮ ਕਿਹੜੇ ਜਗ੍ਹਾ ਤੇ ਹੋਇਆ ਤੇ ਇਥੇ ਖੋਖਰ ਫੌਜੀਆ ਕਦੋਂ ਆਣਾ ਖੋਖਰ ਫੌਜੀਆ ਪਾਕਿਸਤਾਨ ਸਨਤਾਈ ਤੋਂ ਬਾਅਦ ਅਸੀਂ ਇੱਕ ਪਿੰਡ ਵੜਾ ਬੰਗਰ ਲਾਗੇ ਪੜੋਣਾ ਸਾਨੂੰ 3 ਸਾਲ ਅਸੀਂ ਉੱਥੇ ਰਹੇ ਚਾਸਰ ਰਹੇ ਕੱਚੀ ਲਾਡ ਮਿਲ ਜਾਂ ਉਹ ਕਿਹਦੇ ਪਾਕਿਸਤਾਨ ਕਿੱਥੇ ਪਾਕਿਸਤਾਨ ਪਿੰਡ ਗਰਾਲਾ ਸੀ ਸਾਡਾ ਗਰਾਲਾ ਦਲੀਆਂ ਉਹ ਤਸੀਹ ਸ਼ਕਰਗੜ ਸੀ ਜਰਗਰਾਫਰ ਸੀ ਤਾਂ ਕਿਤਾਬ ਸਾਹਿਬ ਗੁਰਦੁਆਰਾ ਨਾ ਇਹ ਤਾਂ 7-8 ਕਿਲੋਮੀਟਰ ਗਿਆ ਪਿੰਡ ਉਸ ਤੋਂ ਬਾਅਦ ਅਸੀਂ ਇੱਥੇ ਇਧਰ ਆ ਕੇ ਪਾਕਿਸਤਾਨ ਚ ਆ ਕੇ ਇਧਰ ਆ ਗਏ ਉਹਨਾਂ ਦੇ ਅਸੀਂ ਆ ਜਦੋਂ ਜਿਹੜੇ ਮੁਸਲਮਾਨ ਇਧਰ ਗਏ ਸਨ ਉਹ ਲੋਕ ਇਧਰ ਆ ਗਏ ਉਹ ਕੋਈ ਸਿਸਟਮ ਨਹੀਂ ਸੀ ਪਰ ਅਸੀਂ ਬਿਲ ਖਾਲੀ ਮੰਨ ਲਓ ਸਰਪਲ ਬਿਲ ਖਾਲੀ ਲੱਭਾਇ ਕੋਈ ਸੀ ਉੱਥੇ ਬਹਿ ਗਏ ਉਹ ਇੱਕ ਇਹਨੂੰ ਕਹਿੰਦੇ ਕੱਚੀ ਅਲਾਟਮੈਂਟ ਪੱਕੀ ਅਲਾਟਮੈਂਟ ਨਾਲ ਬਾਅਦ ਚ ਹੋਈਆਂ ਨੇ ਪੱਕੀ ਅਲਾਟਮੈਂਟ ਸੜੀਆ ਪਿੰਡ ਚ ਹੋਈ ਕੋ ਖਰੋਈਆਂ ਜਨ ਇਹ ਸਾਲ ਨੂੰ 55 ਦੀ ਗੱਲ ਹੈ 75 ਦੀ ਗੱਲ ਹੈ ਤੇ ਉਹਦਾ ਹੀ ਇੱਥੇ ਉਹਨਾਂ ਦੇ ਇੱਥੇ ਪਿੰਡ 'ਚ ਬੈਠੇ ਆ ਸਰਦਾਰ ਜੀ ਭੰਗੜੇ ਦੇ ਵਿੱਚ ਇੰਨਾ ਵੱਡਾ ਨਾਂ ਕਮਾਉਣਾ ਤਸਵੀਰਾਂ ਸਾਡੇ ਦਰਸ਼ਕ ਦੇ ਵੇਖਣਗੇ ਸਕਰੀਨ ਤੇ ਦੇਸ਼ ਦੇ ਵੱਖ-ਵੱਖ ਪ੍ਰਧਾਨ ਮੰਤਰੀ ਜਿਵੇਂ ਬੰਗਲਕਰਾ ਪੰਡਿਤ ਜਵਾਲਾ ਨਹਿਰੂ ਉਸ ਤੋਂ ਬਾਅਦ ਲਾਲਬਾਦ ਸ਼ਾਸਤਰੀ ਜਾਰਾ ਜੀਵ ਗਾਂਧੀ ਇੰਦਰਾ ਗਾਂਧੀ ਉਹਨਾਂ ਕੋ ਤੁਸੀਂ ਮਾਨ ਸਨਮ ਲੈ ਰਹੇ ਹੋ ਉਹਨਾਂ ਨਾਲ ਤੁਹਾਡੀਆਂ ਤਸਵੀਰਾਂ ਲੋਕ ਵੇਖਣਗੇ ਸਕਰੀਨ ਦੇ ਉੱਤੇ ਦੇਸ਼ ਦੇ ਰਾਸ਼ਟਰਪਤੀ ਵੀ ਵੀ ਗਰੀ ਜੀ ਜਾ ਗਿਆਨੀ ਜਿਆਲ ਸਿੰਘ ਜੀ ਹੋਰ ਵੱਖਰੀਆਂ ਵੱਖਰੀਆਂ ਸ਼ਖਸੀਅਤਾਂ ਨਾਲ ਜਿਹੜੀਆਂ ਫੋਟੋਆਂ ਤੁਹਾਡੀਆਂ ਇੰਨੀ ਦੂਰ ਤੱਕ ਭੰਗੜੇ ਨੂੰ ਲੈ ਕੇ ਜਾਣਾ ਇਹਦਾ ਨਾਮ ਨਾ ਖਟਣਾ ਕੁਝ ਗੱਲਾਂ ਯਾਦ ਨੇ ਜੋ ਤੁਸੀਂ ਇੱਕ ਪਗੜੀ ਸਜਾ ਰਹੇ ਹੋ ਦੇਖਦੇ ਪ੍ਰਧਾਨ ਮੰਤਰੀ ਜਵਾਲਾ ਨਹਿਰੂ ਦੇ ਉਹ ਥੋੜੀ ਗੱਲ ਸਾਂਝੀ ਕਰੀਏ ਪੰਡਤ ਜਵਾਲਾ ਨਹਿਰੂ ਪੰਜਾਬ ਨੂੰ ਬਹੁਤ ਪਿਆਰ ਕਰਦੇ ਸਨ ਤੇ ਇੱਕ ਹੁੰਦਾ ਚਲੋ ਐਟ ਹੋਪ ਹੁੰਦਾ ਚਲੋ ਸਾਡੇ ਸਾਰੀ ਟੀਮਾਂ ਨੂੰ ਉਹਨਾਂ ਘਰ ਜਾਣਾ ਪੈਂਦਾ ਤੇ ਪੰਜਾਬ ਦੇ ਵੱਲੋਂ ਚੋਣੀ ਜਾਂ ਸਰਦਾਰਾਂ ਦੇ ਪਾਗੀ ਆ ਪੰਜਾਬ ਦੇ ਪਾਗੀ ਆ ਤੇ ਉਹ ਉਹਨਾਂ ਦੀ ਨਿਸ਼ਾਨੀ ਤੌਰ ਤੇ ਉਹਨਾਂ ਦੇ ਸਿਰ ਤੇ ਪਾਗ ਰੱਖੀ ਗਈ ਉਹ ਮੌਕਾ ਮੈਨੂੰ ਮਿਲਿਆ ਤੇ ਉਹ ਪੰਜਾਬ ਦੀ ਇੱਕ ਨਿਸ਼ਾਨ ਬਣ ਗਈ ਪੰਜਾਬ ਦੇ ਇਸਤੇ ਤੋਂ ਬਣ ਗਈ ਇਸ ਤਰ੍ਹਾਂ ਹੀ ਮੈਡਮ ਇੰਦਰਾ ਕਾਦੀ ਤੇ ਮੈਡਮ ਇੰਦਰਾ ਕਾਦੀ ਪਹਿਲਾਂ ਅਸਕੇ ਦੀ ਜੇ ਸਰਦਾਰਾਂ ਦੇ ਲਈ ਉਸ ਤੋਂ ਬਾਅਦ ਸੌਰੀ ਪਹਿਲਾਂ ਉਹ ਨਾਰਬਾਹ ਸ਼ਾਸਤ ਜੀ ਆਏ ਉਹਨਾਂ ਪਾਗ ਧਰਨ ਲੱਗੇ ਤੇ ਉਹ ਕਹਿੰਦੇ ਲੱਗੇ ਵੀ ਮੈਂ ਨਹੀਂ ਪਗੜੀ ਜੀ ਬੰਨ ਮੈਂ ਤਾਂ ਖਾਦੀ ਪਹਿਨਦਾ ਹਾਂ ਇਸ ਹਸਰ ਨੂੰ ਉਹਨਾਂ ਪਗੜੀ ਨੀ ਕਰਗੀ ਮੈਡਮ ਜੀ ਤਰ੍ਹਾਂ ਕਰਦੀ ਆ ਉਹਨਾਂ ਨੇ ਕਿ ਇਸ ਤਰ੍ਹਾਂ ਦੇ ਲਈ ਆ ਉਹਨਾਂ ਕਿਹਾ ਮੈਡਮ ਜੀ ਠੀਕ ਆ ਬਈ ਯੂ ਆਰ ਸਰਦਾਰ ਆਫ ਦਿ ਨੇਸ਼ਨ ਉਹਨਾਂ ਨੇ ਰੱਖੋ ਪਗੜੀ ਇਹ ਸਿਰ ਜੀਵ ਗਾਂਧੀ ਰਾਜ ਦੇ ਸਤੇ ਤੇ ਸੋਹਣੇ ਗਾਂਧੀ ਸਤੇ ਉਦੋਂ ਕੰਟ੍ਰੈਕਟ ਸੀਗਾ ਪੰਜਾਬੀਆਂ ਦੇ ਤੇ ਉਥਣ ਜਾਂ ਝਝਕੂ ਸੀਗੀ ਤੇ ਦਰੋਂ ਨਾ ਉਸਤਾਨੀ ਦੇ ਪ੍ਰਾਂਤ ਨੇ ਉਹਨਾਂ ਦੀ ਸਾਰੀ ਜਿਵੇਂ ਪਹਿਲਾਂ ਆਰਮੀ ਜਾਂਦੀ ਆ ਜਹਾਜ਼ ਜਾਂਦੇ ਜਹਾਜ਼ ਬਾਤ ਚਾਉਂਦੇ ਨੇ ਸੋ ਸਰ ਥੈਂਕ ਯੂ ਜਸਨ ਫਿਰ ਲੋਕਾਂ ਚੱਕੀਆਂ ਜਾਂਦੀਆਂ ਸੁਬੀਆਂ ਦੀਆਂ ਫਿਰ ਬਾਹਰ ਲੋਕ ਨਾਚਉਂਦੇ ਨੇ ਜਾਂਦੇ ਨੇ ਪ੍ਰੇਡਿਟ ਚੰਮਲ ਹੁੰਦੇ ਨੇ ਤੇ ਉਹਦੇ ਵਿੱਚ ਵੀਆਈਪੀ ਸਾਰੇ ਰਾਸ਼ਟਰਪਤੀ ਵੀ ਮਿਠੇ ਨੇ ਸਾਰੇ ਤੇ ਬਾਹਰ ਦੇ ਮੁਲਕਾਂ ਦੇ ਆਏ ਹੁੰਦੇ ਨੇ ਪ੍ਰੇਡਿਟ ਮਿਠੇ ਨੇ ਮਿੰਦੇ ਨੇ ਇਸ ਤਰ੍ਹਾਂ ਸੇ ਪੰਗੜਾ ਸਾਰਾ ਸਭ ਤੋਂ ਲਾਸਟ ਸੇ ਪੰਗੜਾ ਰੱਖ ਦਿੰਦੇ ਨੇ ਪਹਿਲਾਂ ਅਲਫਾਬੈਟਿਕਲੀ ਹੁੰਦੇ ਨੇ ਪਰ ਬਾਅਦ ਚੋਂ ਪੰਗੜਾ ਲੋਕ ਕਿਉਂਕਿ ਪੰਜਾਬੀ ਦਿੱਲੀ ਬੋਲਦੇ ਉਹ ਕਰੇਜ਼ ਸਿਰ ਪੰਗੜਾ ਵਿਖਣੀ ਹੁੰਦੀ ਸੀ ਤੇ ਨਾਲ ਇਸ ਪੰਗੜਾ ਤੋਂ ਲਾਸਟ ਕਰਤਾ ਪੰਗਲ ਦਾਸਿਕ ਤੇ ਪੀਜਨ ਸਰ ਸਹਾਰਪੈਂਸ ਸਿੰਘ ਜੀ ਮੈਂ ਗੱਲ ਕਰਾਂ ਤੇ ਭਾਰਤ ਤੋਂ ਇਲਾਵਾ ਕਿਹੜੀ ਕਿਹੜੀ ਕੰਟਰੀ ਤੁਸੀਂ ਗਏ ਹੋ ਜਿੱਥੇ ਆਹ ਕੰਪੀਟੀਸ਼ਨ ਲੜੇ ਆ ਜਾਂ ਭੰਗੜਾ ਪਰਫਾਰਮ ਕੀਤਾ ਲੋਕਾਂ ਦਾ ਬਾਹਰਲੇ ਲੋਕਾਂ ਦਾ ਪਿਆਰ ਮਿਲਿਆ ਅਸੀਂ ਪਹਿਲੀ ਟੀਮ ਸਾਡੀ ਜਿਹੜੀ ਇੰਡੀਆਲ ਗਈ ਆ ਉਹਨਾਂ ਦੀ ਟੀਮ ਇੰਡੀਆਲ ਜਾਣੀ ਆ ਪੰਜਾਬ ਤੋਂ ਜਾਣੀ ਨਹੀਂ ਤੇ ਹੈਲ ਹੈ ਵਕਤੀ ਗੱਲ ਪਹਿਲਾ ਅਸੀਂ ਗਏ ਹਾਂ 71 ਚ ਅਲਜੀਰੀਆ ਅਲਜੀਰੀਆ ਤੋਂ ਸਾਰ ਪੰਜ ਛੇ ਸ਼ੋਸਣ ਉੱਥੇ ਉਹ ਤੋਂ ਬਾਅਦ ਇੱਕ ਟਿਊਨੀਸ਼ੀਆ ਮੁਲਕ ਆ ਉਹ ਜਿਹੜੇ ਟੁਨੀਸ਼ੀਆਜ਼ ਇੱਕ ਸ਼ਹਿਰ ਹੈ ਛੋਟਾ ਟਿਊਨਿਸ਼ ਉੱਥੇ ਵਰਲਡ ਕੰਪੀਟੀਸ਼ਨ ਹੈ ਵਰਲਡ ਕੰਪੀਟੀਸ਼ਨ ਜਿਹੜਾ ਸਾਨੂੰ ਪੰਜਾਬ ਨੂੰ ਮੌਕਾ ਮਿਲਿਆ ਚੰਦਰ ਉਸੇ ਟਾਈਮ ਸੀ ਸਟੇਜ ਦਾ ਟਾਈਮ ਘੱਟ ਤੋਂ ਘੱਟ ਅੱਧਾ ਘੰਟਾ 30 ਮਿੰਟ ਤਬ ਤੋਂ ਵੱਚਾਈ ਮਿੰਟ ਇਹ ਸਟੇਜ ਟਾਈਮ ਸੀ ਤੇ ਭੰਗੜਾ ਤੋਂ ਪਾਦੇ 8-7 ਮਿੰਟ ਤੋਂ 10 ਮਿੰਟ ਤੋਂ 15 ਮਿੰਟ ਦੀਗਾ ਫਿਰ ਭੰਗੜਾ ਸੀ ਉੱਤੇ 32 ਮਿੰਟ ਪੰਗਣਾ ਪਿਆ ਉਹ ਚਾਲਾਂ ਇਹ ਕੀਤੀਆਂ ਅਸਵਲ ਥੋੜਾ ਭੰਗੜਾ ਦੰਮਾ ਕਰਨ ਵਾਸਤੇ ਤਿੰਨ ਚਲਾਂ ਕੀਤੀਆਂ ਇੱਕ ਵਿਚਕਾਰੋਂ ਬਹਿ ਗਏ ਸੱਜੇ ਬਣੇ ਤੇ ਕਬੇ ਬਣੇ ਤੇ ਸਿੱਝ ਚੁਰ ਕਰਕੇ 32 ਮਿੰਟ ਪੰਗੜਾ ਪਾਇਆ ਉਸ ਤੇ ਉਹ ਤੋਂ ਨਾਲ ਨਸਿਰ ਵਾਪਸ ਆ ਰਹੇ ਸਨ ਤੇ ਸਾਨੂੰ ਉਹਨੂੰ ਕਿਹਾ ਉਹਨਾਂ ਨੇ ਉਹ ਬਾਦਸ਼ਾਹ ਦੇ ਬਾਦਸ਼ਾਹ ਨੇ ਪੇ ਮਰਦ ਮਰਦਾਂ ਨੂੰ ਨੱਚਦੇ ਮੈਂ ਪਹਿਲੀ ਵਾਰ ਵੇਖਿਆ ਇੰਨੇ ਵਟੇ ਕਮੇ ਸਜ ਤੱਕ ਕਿਸੇ ਦਾ ਸਹਾਰ ਨਹੀਂ ਮਿਲਿਆ ਨੱਕ ਪਗੜੇ ਨਹੀਂ ਮਿਲਿਆ ਜੀ ਤੱਕ ਇਹ ਸਾਡੇ ਉਦੋਂ ਪਗੜੇ ਇਨ੍ਹਾਂ ਐਕਸ਼ਨ ਸੀ ਇਨ੍ਹਾਂ ਥ੍ਰਿਲਰ ਸੀਰੀਜ਼ ਚ ਇਨਾ ਜੋਸ਼ੀ ਦਾ ਤੇ ਇਹ ਇੱਕ ਇੱਕ ਮਿੰਟਾਂ ਨੂੰ ਮਿਲਿਆ ਉੱਥੇ ਮਾਸਟਰ ਜੀ ਆ ਕੁੰਗਰੂ ਸਪੈਸ਼ਲ ਮੈਂ ਦਰਸ਼ਕਾਂ ਨੂੰ ਖਾਣਾ ਜਾਵਾਂਗਾ ਬੜੇ ਮੋਟੇ ਕੁੰਗਰੂ ਆ ਤੁਹਾਡੇ ਨਾਲ ਗੱਲਬਾਤ ਹੋ ਰਹੀ ਸੀ ਕਿ ਇਹ ਪੈਰਾਂ 'ਚ ਪਾ ਕੇ ਤੇ ਤੁਸੀਂ ਭੰਗੜਾ ਪਾਉਂਦੇ ਰਹੇ ਹੋ ਜਿੰਨੇ ਗੱਭਰੂ ਨੱਚਦੇ ਰਹੇ ਇਹ ਬੜੇ ਮੋਟੇ ਕੁੰਗਰੂ ਇਹਨਾਂ ਪਰ ਦੱਸੋ ਥੋੜੀ ਜਾਣ ਕਰ ਦਿਓ ਹੁਣ ਤੇ ਜਿਹੜੇ ਮੁੰਡੇ ਕੁੰਗਰੂ ਬੰਨਦੇ ਆ ਉਹ ਛੋਟੇ ਛੋਟੇ ਜਿੰਨੂੰ ਅਸੀਂ ਕੁੰਘਰੀਆਂ ਕਹਿ ਦਿੰਨੇ ਆ ਉਹ ਪਾ ਕੇ ਨੱਚਦੇ ਆ ਇਹ ਕੁੰਗਰੂਆਂ ਦੀ ਥੋੜੀ ਜਾਣਕਾਰੀ ਦੇ ਰਹੀਏ ਇਹਨਾਂ ਦਾ ਖਲਾਕ ਵੀ ਕਾਫੀ ਹੈ ਇਹਨਾਂ ਬਾਰੇ ਜਾਣਕਾਰੀ ਦੀ ਹੋਵੇ ਇਹ ਕੁੰਗਰੂ ਨੇ ਬਜ਼ਾਰ ਤੇ ਸਿਰਫ ਇਹ ਸ਼ੋਵਾਸ ਇਹ ਖੜਾਕ ਵਾਸਤੇ ਇਹਦਾ ਢੋਦਾ ਡਗਾ ਇਹ ਜਦ ਪੈਰ ਰਗਣ ਲੱਗਦਾ ਇਹ ਪਾਕ ਤੁਹਾਨੂੰ ਪਤਾ ਵੀ ਜਿਹੜੇ ਘੰਗੂ ਪਾ ਰਹੇ ਨੇ ਇਹਨਾਂ ਤੇਨ ਚਿਆਲੀ ਜਾ ਸਕਦਾ ਇਹ ਫਿਰ ਗਿੱਟੇ ਬੰਦੇ ਨੇ ਤੇ ਗਿੱਟਿਆਂ ਉੱਤੇ ਕਪੜਾ ਬਲ ਬਲ ਬੰਦੇ ਮੋਟਾ ਉੱਤੇ ਹੈ ਮੇਲ ਬਣਦੀ ਮੇਲ ਕਹਿੰਦੇ ਆਨੂੰ ਹਮੇਲ ਉਹ ਤੇ ਬਣ ਕੇ ਤੇ ਫਿਰ ਹੌਲੀ ਹੌਲੀ ਪੰਗੜਾ ਪਾਉਂਦਾ ਜੋ ਹੌਲੀ ਹੌਲੀ ਜਿੰਨ ਜਾਣਾ ਸਾਰਾ ਢੋਲ ਵੱਜਦਾ ਉਹ ਆਪੜਾ ਮਜਾ ਸੀ ਕਰਦਾ ਤੇ ਇਹ ਇਹ ਹੁਣ ਹੁਣ ਤੇ ਨਿੱਕੇ ਰਸਤੇ ਤੇ ਘੁੰਮਦੀ ਜਾ ਗਈ 8-10 ਮੀਟਰ ਦਾ ਪੰਗੜਾ ਹੁੰਦਾ ਅੱਗ ਅੱਗ ਲੱਗੀ ਨ ਉਸਟੇਜ ਤੇ ਫੜਲੋ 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 ਹੋ ਗਿਆ ਇਹ ਪੰਗੜਾ ਪਾ ਕੇ ਤੇ ਚੱਲ ਜਾ ਸਕੋ ਜਿਸ ਸਟੇਜ ਤੇ ਪੰਗੜਾ ਤੇ ਹੋ ਗਿਆ ਪੰਗੜਾ ਬਹੁਤ ਪੇਜ ਹੋ ਗਿਆ ਹੁਣ ਮਾਸਟਰ ਜੀ ਜਿਵੇਂ 87 ਸਾਲ ਪਹਿਲਾਂ ਦੀ ਗੱਲ ਕਰਾਂ ਕੁਝ ਲੋਕ ਜਾਂ ਪਰਿਵਾਰਕ ਮੈਂਬਰ ਜਾਂ ਸਾਡੇ ਸਮਾਜ ਚੋਂ ਕਹਿ ਦिए ਹੁਣ ਵੀ ਕਈ ਵਿਰੋਧ ਕਰਦੇ ਆ ਕਿ ਜੇ ਕੋਈ ਨੱਚਦਾ ਕੋਈ ਗਾਉਂਦਾ ਲੋਕ ਨੂੰ ਨਹੀਂ ਚੰਗਾ ਸਮੇਂ ਦੇ ਕੀ ਤੁਹਾਡੇ ਟਾਈਮ ਤੇ ਵੀ ਕਿਸੇ ਵੱਲੋਂ ਵਿਰੋਧ ਹੋਇਆ ਭੰਗੜੇ ਦਾ ਕਿ ਭੰਗੜਾ ਕੋਈ ਚੰਗੀ ਚੀਜ਼ ਨਹੀਂ ਹੈ ਇਹਨੂੰ ਨਹੀਂ ਪਾਉਣਾ ਚਾਹੀਦਾ ਬਿਲਕੁਲ ਹੋਇਆ ਬਿਲਕੁਲ ਹੋਇਆ ਉਹਦੋਂ ਵੀ ਹੋਇਆ ਲੋਕੀ ਉਹਦੋਂ ਵੀ ਵਿਰੋਧ ਕਰ ਦਿੱਤਣ ਲੋਕੀ ਹੁਣ ਵੀ ਕਈ ਕਰਦੇ ਨੇ ਲੋਕ ਇਹ ਕਿਹੜਾ ਕੰਮ ਆ ਉਹ ਕਿ ਮੈਂ ਬਸ ਜਿਵੇਂ ਕਰੋ ਇੱਕ ਇੱਕੜਾ ਕੰਮ ਆ ਉਹਦੇ ਬੜਾ ਸੀਗਾ ਉਹ ਫੇਰ ਭੰਗੜਾ ਚੰਗੇ ਕਰਨ ਜੋ ਮੁੱਖ ਵੀ ਗਿਆ ਸੀ ਉਦੋਂ ਕੁਝ ਆਮ ਆਮ ਜਿਹੜੇ ਅਦਰ ਉਾਰ ਰਹਿਣ ਅਦਰ ਅਦਰ ਰਹਿਣ ਜਿਹੜੇ ਉਾਰ ਕਹਿੰਦੇ ਅਦਰ ਰਹਿਣ ਆਰਮੀ ਜਿਹੜੇ ਜਿਹੜੇ ਦੂਜੀਆਂ ਜਾਤਾਂ ਸੰਤ ਛੋਟੇ ਛੋਟੇ ਉਹਨਾਂ ਚ ਪੰਗੜਾ ਰਹਿ ਗਿਆ ਤਾਂ ਉਹ ਲੋਕ ਜਿਹਨਾਂ ਉਸ ਹੁਕਮ ਨੂੰ ਮੰਨਿਆ ਨਹੀਂਗਾ ਉਹ ਪੰਗੜਾ ਪਾਉਂਦੇ ਰਹੇ ਫਿਰ ਸਦਾਹਰ ਭੈਣ ਸਿੰਘ ਜੀ ਉਸ ਟਾਈਮ ਤੇ ਜਦੋਂ ਤੁਸੀਂ ਪ੍ਰੈਕਟਿਸ ਕਰਦੇ ਸੀ ਹੁਣ ਤੇ ਜਿਹੜੇ ਮੁੰਡੇ ਵੇਖੇ ਆ ਕੁੜੀਆਂ ਵੇਖੇ ਕਿੱਦਾਂ ਪੰਗੜਾ ਪਾਉਂਦੇ ਵੱਖਰੇ ਵੱਖਰੇ ਗੀਤ ਲਾ ਲੈਂਦੇ ਚਾਹੇ ਲੋਕ ਗੀਤ ਹੋਣ ਚਾਹੇ ਜਿਹੜੇ ਗੋਦ ਗਾਣੇ ਚੱਲਦੇ ਆ ਚਾਹੇ ਢੋਲ ਵਾਲਾ ਹੋਵੇ ਉਹ ਤਾਂ ਫਿਰ ਪ੍ਰੈਕਟਿਸ ਢੋਲੀ ਨਾ ਹੁੰਦੀ ਸੀ ਕਿ ਜਾਂ ਤੁਸੀਂ ਆਪ ਹੀ ਪ੍ਰੈਕਟਿਸ ਕਰਦੇ ਸੀ ਢੋਲੀ ਬਿਲਕੁਲ ਢੋਲੀ ਢੋਲੀ ਬਖ ਲਾਉਂਦੇ ਸੀ ਉਦੋਂ ਉਦੋਂ ਬੋਲੀਆਂ ਪੈਂਦੀਆਂ ਜਗ੍ਹਾ ਟਾਈ ਬੋਲੀਆਂ ਤੇ ਜਾਂ ਲੱਗਦੀ ਸੱਦਾ ਸੱਦਾ ਲੱਗਦੀਆਂ ਸਾਨੂੰ ਤਾਂ ਸੱਦਾ ਨਾਲ ਇੱਕ ਬੰਦਾ ਸੱਦਣਾ ਨਹੀਂ ਤੇ ਬਾਕੀਆਂ ਨੇ ਸੁਣਨਾ ਜੇ ਸੱਦ ਮੱਕਣੀ ਉਹਨਾਂ ਢੋਲ ਵੱਜਦਾ ਘਾ ਮਾਰਦਾ ਫਿਰ ਜੰਪ ਮਾਰਨਾ ਫਿਰ ਦੂਸਰ ਸੱਦ ਸ਼ੁਰੂ ਕਰਦੇ ਨੇ ਇਸ ਤਰ੍ਹਾਂ ਸੱਦਾ ਲਾਉਂਦੇ ਸੱਦਾਂ ਨਾਲ ਬੰਦੇ ਦੋ ਤਿੰਨ ਹੁੰਦੇ ਸਨ ਜੇ ਪੱਕੇ ਪੱਕ ਰੱਖੇ ਸਨ ਉਹ ਸੱਦਾ ਸੱਦ ਕਿੰਦੀਆ ਹੁਣ ਹੱਲੀਓ ਉਹ ਤੇ ਮੁਖੜੇ ਦੇ ਗੀਤਾਂ ਤੇ ਉਹ ਗਾ ਜਾਂਦੇ ਨੇ ਫੋਕ ਵੀ ਨਹੀਂ ਹੁੰਦੀ ਤੇ ਕਿਸੇ ਫੋਕ ਕਿਤੇ ਹੈਗੇ ਕਿ ਦੋ ਟੁਕੀਆਂ ਬੋਲੀਆਂ ਸਨ ਉਹ ਹੁਣ ਲੰਬੀਆਂ ਬੋਲੀਆਂ ਪੈਂਦੀਆਂ ਨੇ ਉਹ ਦੋ ਟੁਕੀਆਂ ਬੋਲੀਆਂ ਸਨ ਤੇ ਜੇ ਮੈਂ ਗੱਲ ਕਰਾਂ ਪੰਜਾਬ ਦੀ ਮਾਝਾ ਮਾਲਵਾ ਦੁਆਬਾ ਜਾਂ ਲੈਂਦਾ ਪੰਜਾਬ ਚੜ੍ਹਦੇ ਪੰਜਾਬ ਦੀ ਗੱਲ ਕਰਾਂ ਵੱਖਰੇ ਵੱਖਰੇ ਫੀਲਡ ਵੱਖਰੇ ਵੱਖਰੇ ਖੇਤਰ ਜਿਹੜੇ ਨੇ ਇੱਥੇ ਭੰਗੜਾ ਕੋਈ ਵੱਖਰੇ ਵੱਖਰੇ ਸਟਾਈਲ ਚ ਪਾਇਆ ਜਾਂਦਾ ਹਾਂਜੀ ਜਿਹੜਾ ਪਗੜਾ ਚੰਗਾ ਪਉਂਦਾ ਨਾ ਬਿੰਡ ਜਿਹਾ ਬਣਾ ਆਖਾਂ ਯਾਰ ਆਹ ਹੋ ਜਾ ਬਹੁਤ ਉਹ ਪਟਿਕਾ ਗੱਲ ਨਹੀਂ ਕੋਈ ਜਿਹੜਾ ਬੰਦਾ ਪਿਆ ਉਹ ਪੰਗੜਾ ਬੜਾ ਵਧੀਆ ਪੁੰਦਾ ਸਾਰੇ ਲੋਕੋ ਰੀਸ ਕਰ ਲਾ ਪੜਾ ਜਿੱਦਾਂ ਮੈਂ ਗੱਲ ਕਰਾਂ ਝੂਮਰ ਕਿਸੇ ਵੱਖਰੇ ਖੇਤਰ ਝੂਮਰ ਕਿ ਵੱਖਰਾ ਚਪ ਉਹ ਡਾਂਸ ਵੱਖਰਾ ਝੂਮਰ ਸਮੀ ਹੈ ਬਾਗੀ ਹੈ ਲੁੱਡੀ ਹੈ ਪੰਗੜਾ ਵਾ ਗਿੱਧਾ ਵਾ ਮਲੋਈ ਗਿੱਧਾ ਉਹ ਡਾਂਸ ਪੰਗੜੇ ਵੱਖਰੇ ਵੱਖਰੇ ਡਾਂਸ ਨੋ ਵੀ ਇਹ ਰੀ ਵੱਖਰੇ ਵੱਖਰੇ ਹੁੰਦਾ ਕਿੰਨੇ ਕ ਨੌਜਵਾਨਾਂ ਨੂੰ ਤੁਸੀਂ ਜੋੜਿਆ ਪੰਗੜੇ ਨਾਲ ਸਿਖਾਇਆ ਕਿੰਨੇ ਕ ਤੁਹਾਡਾ ਕੋ ਸਿੱਖ ਕੇ ਗਏ ਨੇ ਜਿੱਤੇ ਬੁਰਗੇ ਹੁੰਦੇ ਜੀ ਕਿੰਨੇ ਜਲਦ ਜਲਦ ਆ ਕੇ ਹੁਣ ਨਮੇਤੀ ਮਾਮੂਦੇ ਹੁੰਦੇ ਜਾਂਦੇ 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 ਨੇ ਇੱਕ ਹੈ ਵੀ ਉਹ ਬੋਲੀਆਂ ਜਿਹੜੀ ਪਿੰਡੀਆਂ ਸਨ ਨਾ ਹੁਣ ਹੋਲ ਬੋਲੀਆਂ ਹੋਣਸਾਂ ਦੀਆਂ ਉਹ ਜਗਤਾਈ ਬੋਲੀਆਂ ਸਨ ਜਿਵੇਂ ਤੁਸੀਂ ਨੋਟ ਕਰ ਲਿਓ ਪਹਿਲੀ ਬਰਸ਼ੀ ਚੰਨਣ ਨੇ ਮਾਰੀ ਟਕੂਆ ਕੇਲੇ ਦਾ ਜੇ ਲਿਆ ਆਪਣਾ ਜਵਾਈ ਵੜ ਕੇ ਕੀ ਲੈ ਲਿਆ ਇਹ ਬੋਲੀਆਂ ਹਨ ਮਦੋ ਗੋਲੀਆਂ ਚੜਾਲੇ ਟੋਕੇ ਬੂੜੇ ਦੇ ਲਿਛੇ ਵੀ ਲਿਛੇ ਪੂਰਨ ਨਯਾਨ ਵਰਤੁੱਟਿਆ ਜਗਾ ਸੁਗਰਮ ਇਹ ਬੋਲੀਆਂ ਹੁੰਦੀਆਂ ਨਾ ਡਾਡਾ ਚੱਤੇ ਰਹਿਣਾ ਨਾਲ ਬੋਲੀਆਂ ਹੌਲੀ ਹੌਲੀ ਦੱਸਦੇ ਹਰਪ੍ਰਿੰਸ ਸਿੰਘ ਜੀ ਕੋਈ ਤੁਹਾਡਾ ਸ਼ਗਿਰਦ ਜਿਨੇ ਤੁਹਾੜੇ ਕੋ ਭੰਗੜਾ ਸਿੱਖਿਆ ਹੋਏ ਜਾਂ ਕੋਈ ਪੰਜਾਬੀ ਨਾਮਵਰ ਗਾਇਕ ਜਿਹੜੋ ਕਿ ਇੱਧਰ ਪਰਫਾਰਮ ਕਰਨ ਆਉਂਦਾ ਜਾਂ ਕੋਈ ਰਾਈਟਰ ਜਾਂ ਕੋਈ ਵੀ ਨਾਮਵਰ ਸਤੀ ਕਰੀ ਮਿਲ ਲਾਂਦੇ ਆ ਹੁਣ ਵੀ ਕਿ ਤੁਹਾਡੇ ਨਾਲ ਕੇ ਸੰਗਤ ਕਰੀਏ ਤੁਹਾੜੇ ਕੋ ਪੁਰਾਣੀਆਂ ਯਾਦਾਂ ਕੁਝ ਲਈਏ ਇੱਕ ਤਜਰਬਾ ਲਈਏ ਜ਼ਿੰਦਗੀ ਦਾ ਪਹਿਲੀ ਗੱਲ ਤੇ ਸਾਡੇ ਨਾਲ ਰਹੀ ਨਹੀਂ ਦੂਜੇ ਜਿਹਾ ਸਿੱਖ ਸਕਦੇ ਰਹੇ ਨੇ ਉਹ ਵਕਤੀ ਤੌਰ ਤੇ ਖੇਡ ਦੇਖਦੇ ਉਹ ਵੀ ਖਰੇ ਕਿਸ ਸ਼ੌਕ ਨੂੰ ਕਾਜਾਂ ਚ ਜਦ ਯੂਰਸੀਆ ਪਗੜਾ ਪੋਦਰੇ ਨੇ ਦੱਸ ਰਹੀ ਨਾ ਪੰਮੀ ਬਾਈ ਪੰਜਾਬੀ ਜਿਹੜਾ ਪੰਮੀ ਬਾਈ ਤੇ ਬਹੁਤ ਵਧੀਆ ਮੁੜਾ ਰਿਆ ਮੈਂ ਜੋ ਏਸ਼ੀਅਨ ਗਿਮਾ ਹੋਈਆਂ ਨੇ ਏਸ਼ੀਅਡ ਗਿਮ ਚ ਅਸੀਂ ਕੋਚ ਸਮਾ ਉਹ ਤਾਂ ਪੰਮੀ ਬਾਈ ਮੇਰਾ ਕੋਚ ਸੀ ਪੰਜੀ ਕੋਚ ਹੁਣ ਤੁਸੀਂ ਦੇਖੋ ਜੀ ਤੁਹਾਡੀ ਗੱਲ ਪਹਿਲਾਂ ਰਹਿ ਗਈ ਗੱਲ ਕਰਨੀ ਹੈ ਏਸ਼ੀਅਨ ਗਿਮ ਚ 500 ਮੁੜਾ ਸੀ ਪਗੜੇ ਵਾਲਾ ਤੇ 400 ਮੁੜਾ ਜਸਟਿਸ ਤੇ ਸੀਗਾ ਫੁੱਟਬਾਲ ਦੇ ਗਰਾਊਂਡ ਜਿਹੜੀ ਸੀ ਉਹ 스테ਜ ਸੀ ਤੇ ਉਹਦੇ ਵਿੱਚ ਇਹ ਨਹੀਂ ਵੀ ਉਹਦੇ ਵਿੱਚ 8-9 ਟੀਮਾਂ ਬੜੀਆਂ ਨੇ ਤੇ ਵੱਖ-ਵੱਖ ਰਦਮ ਇੱਕੋ ਹੀ ਆ ਢੋਲ ਇੱਕੋ ਹੀ ਆ ਉੱਚ ਕਿੰਨੀਆਂ ਮੁਸੀਬਤਾਂ ਆਈਆਂ ਵੀ ਵਾ ਜਦੋਂ ਆਵਾਜ਼ ਏਰੀਆ ਉਦੋਂ ਟ੍ਰੈਵਲ ਕਰਦੀ ਆ ਨਾ ਜਿਹੜੀ ਅੱਜ ਨੇੜੇ ਮਾਈਕ ਤੇ ਹੋਏਗੀ ਉਹਨੂੰ ਸ਼ਿਤੀ ਅੱਜ ਮਿਲੇਗੀ ਜਿਹੜਾ ਉਹ ਜੀ ਜੁੱਠੇ ਜਾ ਉਹਨੂੰ ਆਵਾਜ਼ ਲੈਟ ਜਾਊਗੀ ਉਹ ਫਿਰ ਪੰਗੜਾ ਕੋਮਿਡੀਸ਼ਨ ਬਣਦਾ ਨਹੀਂ ਸੀ ਆ ਅਕਸਰ ਪਹਿਲਾਂ ਆ ਕਿ ਉਹ ਅਖੇ ਮਕੀਦਾ ਉਹਨਾਂ ਫਿਰ ਇਹ ਆਲਟਰ ਆਰਮੀ ਸ਼ੋ ਸੀ ਚਨਲ ਲੈਫਟੇ ਜਨਰਲ ਨਿਰਦਰਸਕ ਆ ਲੋਗਾਂ ਦੇ ਚਾਰਜ ਹੋ ਸੀਗਾ ਉਹਨਾਂ ਫਿਰ ਅਸੀਂ ਸਕੀਮ ਬਣਾਈ ਕਿ ਜਿਹੜਾ ਰਿਦਮ ਸਾਊਂਡ ਅਸਿਸਟੈਂਟ ਬਣਾਈ ਪਰ ਸਾਊਂਡ ਸਾਰਾ ਇੱਕੋ ਜਿਹਾ ਜਾਵੇ ਇਸ ਸਿਤਾਈਆਂ ਉਹਦੇ ਵਿੱਚ ਪਰ ਉਹ ਚੱਲਦੀਆਂ ਸਾਰੀਆਂ ਇਕੱਠਾ ਕਰਕੇ ਪਰਫਾਰਮੈਂਸ ਵਧੀਆ ਹੋਈ ਆਸਟ ਜੀ ਜੇ ਮੈਂ ਗੱਲ ਕਰਾਂ ਇੱਕ ਵੱਡੀ ਹੁਣ ਜਦੋਂ ਭੰਗੜਾ ਵੇਖੀਦਾ ਮੈਂ ਵੀ ਭੰਗੜੇ ਨੂੰ ਕਾਫੀ ਵਾਚ ਕਰਦਾ ਕਲੋਜ਼ ਤੋਂ ਜਿਹੜਾ ਸੱਜੇ ਪਾਸੇ ਅੱਗੇ ਮੁੰਡਾ ਹੁੰਦਾ ਉਹ ਹਮੇਸ਼ਾ ਲੀਡ ਕਰਦਾ ਉਹਨੂੰ ਵੇਖ ਕੇ ਸਾਰੇ ਜਾਣੇ ਸਟੈਪ ਚੇਂਜ ਕਰਦੇ ਆ ਕੀ ਜਦੋਂ ਤੁਹਾਡਾ ਭੰਗੜਾ ਉਸ ਟਾਈਮ ਤੇ ਪਾਇਆ ਜਾਂਦਾ ਸੀ 80 ਸਾਲ ਪਹਿਲਾਂ ਉਦੋਂ ਵੀ ਕੋਈ ਇਸ ਤਰ੍ਹਾਂ ਦੀ ਹੁੰਦੀ ਹੀ ਕੋਈ ਸੈਟਿੰਗ ਜਾਂ ਕੋਈ ਫਰਕ ਹੁੰਦਾ ਸੀ ਨਹੀਂ ਸੈਟਿੰਗ ਦਾ ਫਿਰ ਗੇਮ ਚ ਪਹਿਲੇ ਆਖੜਾਂ ਅਈ ਰੈਸਿੰਗ ਕਰ ਰਹੀ ਹੋਣ ਉਹਦਾ ਆਖੜਾਂ ਪਿਆ ਆਖੜ ਤੋਂ ਬਾਅਦ ਆਖੜਾਂ ਆਪਾਂ ਅਕ ਇਦਾਂ ਕਰਨਾ ਇੱਕ ਇੱਕ ਮੁੰਡਾ ਲੀਡ ਕਰਦਾ ਇੱਕ ਮੁੰਡਾ ਲੀਡ ਕਰਦਾ ਉਹ ਉਹਦੇ ਨਾਲ ਬਾਕੀ ਸਰਜ ਕਰਦੇ ਉਹ ਉਦੋਂ ਵੀ ਸੀਗਾ ਕਿਉਂਕਿ ਕੱਲਾ-ਕੱਲਾ ਮੈਂ ਕਰੀਦਾ ਸਮਾਈਕਰ ਮੈਂ ਹੋਰ ਕਰੀ ਜਾ ਤੁਸੀਂ ਹੋਰ ਕਰੀ ਜਾ ਹੋਰ ਕਰੀ ਜਾ ਇਹ ਟੀਮਵਰਕ ਹੈ ਟੀਮ ਨਾਲ ਜੋ ਕਰਨਾ ਉਹ ਹੀ ਕਰਨਾ ਲਾਸਟ ਵਿੱਚ ਆਪਣੇ ਪੂਰੇ ਜ਼ਿੰਦਗੀ ਦੇ ਤਜਰਬੇ ਤੋਂ ਨੌਜਵਾਨ ਪੀੜੀ ਨੂੰ ਖਾਸ ਕਰਕੇ ਜਿਹੜੇ ਭੰਗੜੇ ਨੂੰ ਪਿਆਰ ਕਰਦੇ ਆ ਤੁਹਾਨੂੰ ਕਾਫੀ ਜਾਣੇ ਸੁਣਨਗੇ ਕਾਫੀ ਜਾਣੇ ਇਸ ਫੀਲਡ 'ਚ ਪਹਿਲਾ ਹੋਣਗੇ ਆਉਣਾ ਚਾਹਣਗੇ ਉਹਨਾਂ ਨੂੰ ਨੌਜਵਾਨ ਪੀੜੀ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਆ ਆਪਣੀ ਸਾਰੀ ਜ਼ਿੰਦਗੀ ਦੇ ਇਸ ਵੱਡੇ ਤਜਰਬੇ ਤੋਂ ਬੇਨਤੀ ਕਰਾਂਗਾ ਕਿ ਉਹਨਾਂ ਨੂੰ ਪਿਆਪ ਸੱਭਿਆਚਾਰ ਨਾਲ ਟੁੱਟੋ ਨਾ ਉਹ ਸੱਭਿਆਚਾਰ ਨਾਲ ਜੁੜੇ ਰਹੋ ਸਬਚਾਰ ਸਬਚਾਰ ਹੁੰਦੇ ਆ ਸਬਚਾਰ ਬਣਾਉਂ ਜਿਹੜੇ ਲੋਗ ਨਸ਼ੇ ਕਰਦੇ ਇਹ ਤੇ ਬਿਮਾਰੀ ਤਗੜੇ ਕੋੜ ਪੈ ਗਿਆ ਇਹ ਤੇ ਕੋੜ ਪੈ ਗਿਆ ਖਾਸ ਕਰ ਚਿੱਟਾ ਜੜੇ ਕੋੜ ਪੈ ਗਿਆ ਇਹ ਬੱਚੇ ਬੱਚੇ ਜਾਂਦੇ ਮੇਰੀ ਬੇਨਤੀ ਸਾਰਿਆਂ ਨੂੰ ਹੋਈ ਆ ਵੀ ਜ਼ਿੰਦਗੀ ਦਾ ਨਸ਼ਾ ਜਿਹੜਾ ਨਾ ਉਹ ਪਕਰ ਲਿਖਾ ਖੂਬਸੂਰਤ ਜ਼ਿੰਦਗੀ ਖੂਬਸੂਰਤ ਹੈ ਤੂੰ ਖੂਬਸੂਰਤ ਨਸ਼ਾ ਆਪਣਾ ਉਹ ਮਾਣੋ ਨਸ਼ਾ ਜਨਾ ਪੋ ਕਦੀ ਨਸ਼ਾ ਨਾ ਪੀਣਾ ਪੋ ਹੀ ਨਸ਼ਾ ਪੀ ਕੇ ਕਰ ਫਿਰ ਕੋਈ ਤੁਸੀਂ ਕੋ ਟਿਕਾ ਲਾ ਕੇ ਸੇ ਚੜ ਜਾਂਦੇ ਹੋ ਤੋਂ ਬਾਅਦ ਉਹ ਤੋਂ ਬਾਅਦ ਜਰਨੀ ਖਤਮ ਹੋ ਗਈ ਤੁਹਾਡੀ ਕਿੰਨੇ ਚੀਜ਼ ਲਾਓਗੇ ਠੀਕ ਕਿੰਨੇ ਚੀਜ਼ ਲਾਓਗੇ ਐਸੇ ਤੁਹਾਡਾ ਵਿਆਹ ਹੋਣੇ ਫਿਰ ਤੁਹਾਡੇ ਬੱਚੇ ਹੋਣੇ ਦਾ ਦਾਦੇ ਬਾਬੇ ਬਣਨਾ ਕਦੋਂ ਬਣੋਗੇ ਤੁਸੀਂ ਜੇ ਨਸ਼ਾ ਕਿੱਦਾਂ ਦਿਖਾਓਗੇ ਤੇ ਤੁਹਾਡੇ ਬੱਚੇ ਕੀ ਕਰਨਗੇ ਬਚਾਓ ਆਪਣੇ ਬੱਚਾ ਇਹ ਤੁਹਾਡੀ ਜਵਾਲੀ ਤੁਹਾਡੀ ਨਹੀਂ ਹੈ ਇਹਦਾ ਵਾਰਸ ਪੰਜਾਬ ਆ ਪੰਜਾਬ ਦੇ ਲੋਕ ਨੇ ਪੰਜਾਬੀ ਚ ਚੁੰਦੇ ਨੇ ਪੰਜਾਬੀ ਪੰਜਾਬੀ ਗੁਰਦੇ ਐਸੇ ਵਰਸ ਸੰਸਾਰ ਦੇ ਵਿੱਚ ਜੋ ਤੁਹਾਡੀ ਗੇਮਾਂ ਤੜ ਕੋ ਹੈ ਗਏ ਨੇ ਬਚਾਓ ਇਹਨਾਂ ਨੂੰ ਕਿੱਥੇ ਗੇਮਾਂ ਚੱਲ ਚੱਲ ਤੜੀ ਚੱਲ ਗਈਆਂ ਕਿੱਥੇ ਤੁਹਾਡੇ ਕੋਲ ਚੱਲ ਗਏ ਕਿੱਥੇ ਤੁਹਾਡੀ ਥਰੋਆਂ ਚੱਲ ਗਈਆਂ ਉਹ ਹਾਕੀ ਫੇਰ ਚੜੀ ਸਟੇ ਚੜੀ ਆ ਫੇਰ ਬਚਾਓ ਇਸ ਤਰ੍ਹਾਂ ਕਿ ਮਹੌਰੀ ਬੜੀਆਂ ਨੇ ਤੁਹਾਡੀ ਕਬੱਡੀ ਦੀ ਆਖਰੀ ਸ਼ਾਨ ਸੀ ਪੰਜਾਬ ਦੀ ਜੋ ਕਬੱਡੀ ਹੁੰਦੀ ਸੀ ਇੱਥੇ ਕੋਈ ਕਬੱਡੀ ਲੱਭਦਾ ਕੋਈ پٹان مورجیاں پائیاں سارے خوبصورت جوہان نکلتے ہیں کتنے سکے سکے پٹ تو رہ گئے تر سکتے رہ گھبرو بنو یہ تاری جو تاری گی یہ دیش کی جوالی ہے پجاب کی جوالی ہے مانو اپنے ماپیا سا کو سامنے سر دوں تاپے تخر کر سارے بچے والے ویکو تو اس لیے سردار ہربجن سنگ بٹالہ نزی ایک کوکھر فوجی کے رہنے والے ہیں ستاسی سال کی عمر ہو چکی ہے ਜੋ ਮੈਂ ਪਹਿਲਾਂ ਗੱਲ ਕੀਤੀ ਕਿ ਭੰਗੜੇ ਦੇ ਬਾਬਾ ਬੋੜ ਕਿਹਾ ਜਾਵੇ ਤੇ ਇਹ ਗਲਤ ਗੱਲ ਨਹੀਂ ਹੋਏਗੀ। ਉਹਨਾਂ ਨੇ ਨੌਜਵਾਨ ਪੀੜ੍ਹੀ ਨੂੰ ਇਹੀ ਸੰਦੇਸ਼ ਦਿੱਤਾ ਹੈ ਕਿ ਆਪਣੀ ਜਵਾਨੀ ਨੂੰ ਸਾਮ ਕੇ ਰੱਖੋ, ਚੰਗੇ ਕੰਮਾਂ ਚ ਲਾਓ। ਇਹ ਜਵਾਨੀ ਤੁਹਾਡੀ ਨਹੀਂ, ਇਹ ਪੰਜਾਬ ਦੀ ਹੈ, ਇਹ ਦੇਸ਼ ਦੀ ਹੈ, ਉਹਦਾ ਨਾਂ ਬਣਾਓ। ਵੇਖਦੇ ਰਹੋ ਚੈਨਲ ਦਾ ਆਰਐਨ ਨਿਊਜ਼।